ਸਨਮਾਨਯੋਗ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Missionary College Ludhiana ਵੱਲੋਂ SMC Gurmat Class USA ਵਿੱਚ ਆਪ ਸਾਰਿਆਂ ਨੂੰ ਜੀ ਆਇਆਂ, ਸਭ ਦਾ ਸਵਾਗਤ ਹੈ। ਹਰ ਸ਼ੁੱਕਰਵਾਰ ਅਸੀਂ ਭਗਤ ਬਾਣੀ ਵਿੱਚੋਂ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਲਗਾਤਾਰ ਰਾਗ ਵਾਈਜ਼ ਜੋ ਭਗਤ ਬਾਣੀ ਹੈ, ਉਹਨਾਂ ਦੀ ਸ਼ਬਦਾਂ ਦੀ ਵਿਚਾਰ ਅਸੀਂ ਆਪ ਜੀ ਨਾਲ ਕਰ ਰਹੇ ਹਾਂ। ਅੱਜ ਦਾ ਸ਼ਬਦ 1163 ਅੰਕ ਦੇ ਉੱਤੇ ਹੈ। ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ, ਜਿਹਦੇ ਆਰੰਭ ਦੀਆਂ ਪੰਕਤੀਆਂ ਹਨ: ਪਰ ਧਨ ਪਰ ਦਾਰਾ ਪਰਹਰੀ, ਤਾ ਕੈ ਨਿਕਟ ਬਸੈ ਨਰਹਰੀ। ਰਹਾਉ ਦੀ ਪੰਕਤੀ ਹੈ: ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸ਼ਨਾ। ਰਹਾਉ। ਸ਼ਬਦ ਦੀ ਵਿਚਾਰ ਸਾਡੇ ਨਾਲ ਸਾਂਝੀ ਕਰ ਰਹੇ ਹਨ ਵੀਰ ਪ੍ਰਭਕੀਰਤਨ ਸਿੰਘ ਜੀ। ਵੀਰ ਪ੍ਰਭਕੀਰਤਨ ਸਿੰਘ ਜੀ, ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਕਿਰਪਾ ਕਰੋ, ਅੱਜ ਦੀ ਵਿਚਾਰ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਕਲਾਸ ਦੇ ਵਿੱਚ ਜੁੜ ਬੈਠੇ ਸਾਰੇ ਵੀਰਾਂ ਭੈਣਾਂ ਨੂੰ ਨਿਮਰਤਾ ਸਹਿਤ, ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰ ਜੀ ਨੇ ਆਪ ਜੀ ਨੂੰ ਦੱਸਿਆ ਹੀ ਹੈ ਸ਼ਬਦ ਕਿਹੜੇ ਦੀ ਆਪਾਂ ਵਿਚਾਰ ਕਰਨੀ ਹੈ। ਛੋਟਾ ਜਿਹਾ ਸ਼ਬਦ ਹੈ ਭਗਤ ਨਾਮਦੇਵ ਜੀ ਦਾ। ਇਹ ਸ਼ਬਦ ਹੈ ਭੈਰੋਂ ਬਾਣੀ ਨਾਮਦੇਵ ਜੀ ਕੀ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰ ਧਨ ਪਰ ਦਾਰਾ ਪਰਹਰੀ, ਤਾ ਕੈ ਨਿਕਟ ਬਸੈ ਨਰਹਰੀ। ਜੋ ਨਾ ਭਜੰਤੇ ਨਾਰਾਇਣ, ਤਿਨ ਕਾ ਮੈਂ ਨਾ ਕਰਉ ਦਰਸ਼ਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਨਰ ਤੈਸੇ ਹੋਇ ਨਰਾ, ਜੈਸੇ ਪਛ ਤੈਸੇ ਹੋਇ ਨਰਾ। ਪ੍ਰਣਵਤ ਨਾਮਦੇਉ ਨਾਕੈ ਬਿਨਾ, ਜੇ ਨਾ ਸੋਹੈ ਬਤੀਸ ਲਖਨਾ। ਇਹ ਸ਼ਬਦ ਜੋ ਹੈ ਭਗਤ ਨਾਮਦੇਵ ਜੀ ਦਾ ਭੈਰੋਂ ਰਾਗ ਦੇ ਵਿੱਚ ਪੰਨਾ ਨੰਬਰ 1163 ਤੇ ਅੰਕਿਤ ਹੈ ਤੇ ਭੈਰੋਂ ਰਾਗ ਵਿੱਚ ਨਾਮਦੇਵ ਜੀ ਦਾ ਇਹ ਦੂਜਾ ਸ਼ਬਦ ਹੈ।
ਇਸ ਦੀ ਰਹਾਉ ਦੀ ਪੰਕਤੀ ਹੈ, ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰਉ ਦਰਸ਼ਨਾ। ਹੁਣ ਇਹ ਦੇਖਣ ਨੂੰ ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ ਤਾਂ ਇਸ ਤੋਂ ਇਉਂ ਲੱਗਦਾ ਹੈ ਕਿ ਭਗਤ ਜੀ ਸਾਨੂੰ ਆਪਣੀ ਪਾਲਿਸੀ ਦੱਸ ਰਹੇ ਹਨ ਕਿ ਜਿਹੜੇ ਨਰ ਅਕਾਲ ਪੁਰਖ ਦਾ ਨਾਰਾਇਣ ਦਾ ਭਜਨ ਨਹੀਂ ਕਰਦੇ, ਮੈਂ ਉਹਨਾਂ ਦੇ ਦਰਸ਼ਨ ਵੀ ਨਹੀਂ ਕਰਦਾ। ਪਰ ਅਸਲ ਦੇ ਵਿੱਚ ਇਹ ਗੱਲ ਨਹੀਂ ਹੈ ਕਿ ਉਹ ਆਪਣੀ ਪਾਲਿਸੀ ਦੱਸ ਰਹੇ ਹਨ ਜਾਂ ਆਪਣੇ ਜੀਵਨ ਦੀ ਪ੍ਰੈਕਟਿਸ ਨਾਲ ਸਾਨੂੰ ਦੱਸ ਰਹੇ ਹਨ। ਅਸਲ ਦੇ ਵਿੱਚ ਇਹ ਇੱਕ ਗੁਰਮਤਿ ਦਾ ਬੜਾ ਡੂੰਘਾ ਅਸੂਲ ਹੈ ਜਿਹੜਾ ਅਸੀਂ ਆਮ ਤੌਰ ਤੇ ਜ਼ਿੰਦਗੀ ਦੇ ਵਿੱਚ ਫੋਲੋ ਨਹੀਂ ਕਰਦੇ। ਇਹਨੂੰ ਸੋਚਣ ਦੇ ਬਾਰੇ ਸਾਨੂੰ ਲੋੜ ਹੈ ਕਿ ਇਹ ਜਿਹੜਾ ਅਸੂਲ ਹੈ, ਇਹ ਸਾਡੇ ਹਰ ਜੀਵਨ ਦੇ ਵਿੱਚ, ਸਾਡੇ ਹਰ ਗੁਰਸਿੱਖ ਦਾ ਜੀਵਨ ਦਾ ਹਿੱਸਾ ਹੋਣਾ ਚਾਹੀਦਾ ਹੈ। ਹਰ ਉਸ ਗੁਰਸਿੱਖ ਦਾ ਜਿਹੜਾ ਆਪਣੇ ਜੀਵਨ ਨੂੰ ਗੁਰਸਿੱਖੀ ਦੇ ਮੁਤਾਬਕ ਢਾਲਣਾ ਚਾਹੁੰਦਾ ਹੈ, ਉਹਦਾ ਇਹ ਅਸੂਲ ਹੋਣਾ ਚਾਹੀਦਾ ਹੈ ਕਿ ਉਹ ਵੀ ਇਸੇ ਅਸੂਲ ਦੇ ਉੱਤੇ ਚੱਲੇ। ਪਹਿਲਾਂ ਇਹਨਾਂ ਤੁਕਾਂ ਦੇ ਅਰਥ ਕਰ ਲਈਏ ਕਿ ਜੋ ਮਨੁੱਖ ਪ੍ਰਭੂ ਪਰਮਾਤਮਾ ਦਾ ਭਜਨ ਨਹੀਂ ਕਰਦੇ, ਮੈਂ ਉਹਨਾਂ ਦੇ ਦਰਸ਼ਨ ਵੀ ਨਹੀਂ ਕਰਦਾ। ਹੁਣ ਇੱਥੇ ਦਰਸ਼ਨ ਦਾ ਮਤਲਬ ਅਸੀਂ ਆਮ ਤੌਰ ਦੇ ਉੱਤੇ ਇਉਂ ਕੱਢ ਲੈਂਦੇ ਹਾਂ, ਜਿਵੇਂ ਰਾਹ ਵਿੱਚ ਚੱਲਦੇ ਜਾਂਦੇ ਹਾਂ, ਕਿਸੇ ਨੂੰ ਅਸੀਂ ਦੇਖਦੇ ਹਾਂ ਤੇ ਕਹਿੰਦੇ ਹਾਂ ਜੀ ਮੈਂ ਫਲਾਣੇ ਦੇ ਦਰਸ਼ਨ ਕੀਤੇ, ਉਹ ਲੰਘਿਆ ਜਾ ਰਿਹਾ ਸੀ ਤੇ ਮੈਂ ਦੇਖਿਆ ਤੇ ਦਰਸ਼ਨ ਕੀਤੇ। ਪਰ ਇਹ ਅਧੂਰੇ ਅਰਥ ਹਨ। ਇਹ ਇੱਕ ਪਾਰਟ ਹੈ ਦਰਸ਼ਨ ਦਾ। ਦਰਸ਼ਨ ਦਾ ਅਰਥ ਇਹ ਨਹੀਂ ਹੁੰਦਾ। ਦਰਸ਼ਨ ਦਾ ਅਰਥ ਹੁੰਦਾ ਹੈ ਕਿਸੇ ਦੀ ਸੰਗਤ ਕਰਨਾ, ਕਿਸੇ ਦੇ ਕੋਲ ਬੈਠਣਾ, ਕਿਸੇ ਨਾਲ ਮੇਲ ਜੋਲ ਕਰਨਾ, ਬੈਠ ਕੇ ਗੱਲਬਾਤ ਕਰਨੀ, ਮੇਲ ਜੋਲ ਕਰਨਾ ਤੇ ਉਹਦੇ ਨਾਲ ਰਿਸ਼ਤੇ ਬਣਾਉਣੇ, ਜਿਹਨੂੰ ਅਸੀਂ ਆਮ ਤੌਰ ਦੇ ਉੱਤੇ ਜਿਹੜਾ ਹੈ ਇੱਕ ਸ਼ਬਦ ਜਿਹੜਾ ਗੁਰਬਾਣੀ ਦੇ ਵਿੱਚ ਬੜਾ ਫਰੀਕੁਐਂਟਲੀ ਵਰਤਿਆ ਗਿਆ ਹੈ, ਉਹ ਹੈ ਸੰਗਤ ਦਾ ਜਾਂ ਕੁਸੰਗਤ ਦਾ। ਉਹਦੇ ਕੰਟੈਕਸਟ ਦੇ ਵਿੱਚ ਸਾਨੂੰ ਡਿਫਾਈਨ ਕਰਨਾ ਚਾਹੀਦਾ ਹੈ ਕਿ ਮੈਂ ਨਾ ਕਰਉ ਦਰਸ਼ਨਾਂ ਦਾ ਮਤਲਬ ਇਹ ਹੈ, ਇਹ ਨਹੀਂ ਹੈ ਕਿ ਮੈਂ ਉਹਦੀ ਸ਼ਕਲ ਵੀ ਨਹੀਂ ਦੇਖਦਾ। ਇਹਦਾ ਮਤਲਬ ਇਹ ਹੈ ਕਿ ਮੈਂ ਐਸੇ ਵਿਅਕਤੀ ਦੇ ਨਾਲ ਆਪਣੇ ਕੋਈ ਰਿਲੇਸ਼ਨਸ ਨਹੀਂ ਰੱਖਦਾ, ਨਾ ਉਹਦੇ ਨਾਲ ਬੈਠ ਕੇ ਕੋਈ ਗੱਲਬਾਤ ਕਰਦਾ ਹਾਂ, ਨਾ ਉਹਦੀ ਸੰਗਤ ਕਰਦਾ ਹਾਂ, ਨਾ ਉਹਦੇ ਨਾਲ ਮੇਲ ਜੋਲ ਰੱਖਦਾ ਹਾਂ ਤੇ ਨਾ ਉਹਦੇ ਨਾਲ ਕੋਈ ਹੋਰ ਪਿਆਰ ਦਾ ਰਿਸ਼ਤਾ ਰੱਖਦਾ ਹਾਂ। ਤੋ ਇਹ ਜਿਹੜਾ ਉਪਦੇਸ਼ ਹੈ, ਇਹ ਭਗਤ ਨਾਮਦੇਵ ਜੀ ਨੇ ਸਾਨੂੰ ਦਿੱਤਾ ਹੈ। ਜੇ ਇਸ ਨਜ਼ਰ ਨਾਲ ਦੇਖੀਏ ਤਾਂ ਇਸ ਦੇ ਅਰਥ ਬਹੁਤ ਵਿਸ਼ਾਲ ਹੋ ਜਾਂਦੇ ਹਨ ਤੇ ਸਾਡੇ ਜੀਵਨ ਦੇ ਵਿੱਚ ਢੁਕਦੇ ਹੋਣੇ ਚਾਹੀਦੇ ਹਨ। ਹੋਰ ਵੀ ਕਈ ਥਾਈਂ ਗੁਰਬਾਣੀ ਦੇ ਵਿੱਚ ਇਹ ਜਿਹੜਾ ਭਾਵ ਹੈ, ਇਹ ਦੱਸਿਆ ਗਿਆ ਹੈ। ਖਾਸ ਕਰਕੇ ਕਬੀਰ ਜੀ ਨੇ ਆਪਣੇ ਸ਼ਲੋਕਾਂ ਦੇ ਵਿੱਚ ਦੋ ਤਿੰਨ ਵਾਰੀ ਇਸ ਚੀਜ਼ ਨੂੰ ਬੜੇ ਸਪਸ਼ਟ ਤਰੀਕੇ ਨਾਲ ਦੱਸਿਆ ਹੈ।
ਜਿਵੇਂ ਕਿ ਇੱਕ ਥਾਂ ਤੇ ਕਬੀਰ ਜੀ ਨੇ ਸ਼ਲੋਕਾਂ ਦੇ ਵਿੱਚ ਦੱਸਿਆ ਹੈ, ਕਬੀਰ ਸਾਕਤ ਸੰਗ ਨ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਇੱਥੇ ਉਹ ਕਹਿ ਰਹੇ ਹਨ ਕਿ ਜਿਹੜੇ ਸਾਕਤ ਦਾ ਸੰਗ ਹੈ, ਸਾਕਤ ਦਾ ਮਤਲਬ ਅਸੀਂ ਇੱਥੇ ਮਨਮੁਖ ਲੈ ਸਕਦੇ ਹਾਂ। ਹਾਲਾਂਕਿ ਸਾਕਤ ਉਸ ਨੂੰ ਕਿਹਾ ਜਾਂਦਾ ਹੈ ਜਿਹੜਾ ਅਕਾਲ ਪੁਰਖ ਨੂੰ ਮੰਨਣ ਦੀ ਥਾਂ ਤੇ, ਅਕਾਲ ਪੁਰਖ ਦੀ ਪੂਜਾ ਕਰਨ ਦੀ ਥਾਂ ਤੇ ਅਕਾਲ ਪੁਰਖ ਦੀਆਂ ਵੱਖੋ ਵੱਖ ਸ਼ਕਤੀਆਂ ਦੀ ਪੂਜਾ ਕਰਦਾ ਹੈ, ਉਹਨੂੰ ਸਾਕਤ ਜਾਂ ਸਾਕਤ ਕਿਹਾ ਜਾਂਦਾ ਹੈ। ਪਰ ਗੁਰਬਾਣੀ ਵਿੱਚ ਇਸ ਚੀਜ਼ ਨੂੰ ਇੰਨੇ ਘਟੀਆ ਤਰੀਕੇ ਨਾਲ ਦੇਖਿਆ ਗਿਆ ਹੈ ਕਿ ਇਹਦਾ ਅਰਥ ਬਿਲਕੁਲ ਮਨਮੁਖ ਵਾਲਾ ਹੀ ਲਿਆ ਗਿਆ ਹੈ ਬਾਰ-ਬਾਰ। ਤੋ ਸਾਕਤ ਦਾ ਅਰਥ ਇੱਥੇ ਮਨਮੁਖ ਅਸੀਂ ਲੈ ਸਕਦੇ ਹਾਂ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਇੱਥੇ ਵੀ ਕਬੀਰ ਜੀ ਨੇ ਬਿਲਕੁਲ ਉਸੇ ਤਰ੍ਹਾਂ ਦੀ ਵਰਡਿੰਗ ਯੂਜ਼ ਕੀਤੀ ਹੈ ਜਿਵੇਂ ਨਾਮਦੇਵ ਜੀ ਨੇ ਕਿਹਾ ਹੈ ਕਿ ਮੈਂ ਨਾ ਕਰੋ ਦਰਸ਼ਨਾ, ਉਹ ਕਹਿੰਦੇ ਨੇ ਦੂਰੈ ਜਾਈਐ ਭਾਗ। ਮਤਲਬ ਉਹੀ ਇਹ ਹੈ ਕਿ ਦੂਰੈ ਜਾਈਐ ਭਾਗ ਦਾ ਵੀ ਮਤਲਬ ਜੇ ਅਸੀਂ ਦੇਖੀਏ ਤਾਂ ਉਹਦਾ ਮਤਲਬ ਇਹ ਕਿ ਸਾਨੂੰ ਉਹਦੇ ਨਾਲ ਕੋਈ ਮੇਲ ਜੋਲ ਨਹੀਂ ਰੱਖਣਾ ਚਾਹੀਦਾ, ਕਿਸੇ ਤਰ੍ਹਾਂ ਦੀ ਸੰਗਤ ਨਹੀਂ ਰੱਖਣੀ ਚਾਹੀਦੀ। ਕਿਉਂ? ਕਿਉਂਕਿ ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਿਉਂਕਿ ਅੱਗੇ ਅੱਗ ਉੱਤੇ ਭੋਜਨ ਬਣਦਾ ਸੀ, ਅੰਗੀਠੀਆਂ ਬਾਲੀਆਂ ਜਾਂਦੀਆਂ ਸਨ, ਚੁੱਲ੍ਹੇ ਬਾਲੇ ਜਾਂਦੇ ਸਨ ਤੇ ਉਹਨਾਂ ਦੇ ਵਿੱਚ ਲੱਕੜ ਜਾਂ ਕੋਲਾ ਬਾਲਿਆ ਜਾਂਦਾ ਸੀ, ਜਿਹਦੇ ਵਿੱਚੋਂ ਕਾਲਾ ਧੂੰਆਂ ਨਿਕਲਦਾ ਸੀ ਤੇ ਜਿਹੜੇ ਬਰਤਨ ਜਿਨ੍ਹਾਂ ਦੇ ਵਿੱਚ ਕੁਕਿੰਗ ਕੀਤੀ ਜਾਂਦੀ ਸੀ ਉਹ ਸਾਰੇ ਕਾਲੇ ਹੋ ਜਾਂਦੇ ਸਨ। ਤੇ ਕਾਲੇ ਬਰਤਨ ਦੇ ਨੇੜੇ ਜਾਣ ਦਾ ਮਤਲਬ ਇਹ ਹੁੰਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਸਾਫ਼ ਕੱਪੜੇ ਪਾਏ ਹੁੰਦੇ ਸਨ ਉਹਨਾਂ ਦੇ ਉੱਤੇ ਉਹ ਕਿਤੇ ਵੀ ਟੱਚ ਕਰ ਗਿਆ ਤੇ ਕਾਲਾ ਰੰਗ ਲੱਗ ਜਾਂਦਾ ਸੀ। ਤਾਂ ਕਬੀਰ ਜੀ ਵੀ ਉਸੇ ਚੀਜ਼ ਦੀ ਉਦਾਹਰਨ ਲੈ ਕੇ ਸਾਨੂੰ ਕਹਿ ਰਹੇ ਹਨ ਕਿ ਜਿਹੜੇ ਸਾਕਤ ਹਨ, ਮਨਮੁਖ ਲੋਕ ਹਨ, ਜਿਹੜੇ ਅਕਾਲ ਪੁਰਖ ਤੋਂ ਟੁੱਟੇ ਹੋਏ ਲੋਕ ਹਨ, ਉਹਨਾਂ ਦਾ ਸੰਗ ਨਾ ਕੀਜੀਐ। ਹੁਣ ਇੱਥੇ ਗੱਲ ਸਪਸ਼ਟ ਹੋ ਗਈ ਕਿ ਉਹਨਾਂ ਦਾ ਸੰਗ ਨਹੀਂ ਕਰਨਾ। ਜਿਹੜਾ ਨਾਮਦੇਵ ਜੀ ਨੇ ਦਰਸ਼ਨਾ ਲਫ਼ਜ਼ ਵਰਤਿਆ ਸੀ ਉਹਦੀ ਵਿਆਖਿਆ ਇੱਥੇ ਹੋ ਗਈ ਕਿ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਉਹਦਾ ਸੰਗ ਨਹੀਂ ਕਰਨਾ, ਸੰਗ ਕਰਨ ਦੀ ਥਾਂ ਤੇ ਦੂਰੋਂ ਹੀ ਭੱਜ ਜਾਓ, ਭਾਵ ਉਸ ਤੋਂ ਦੂਰ ਹੋ ਜਾਓ, ਉਹਦੀ ਸੰਗਤ ਨਹੀਂ ਕਰਨੀ ਕਿਸੇ ਵੀ ਤਰ੍ਹਾਂ ਤੇ। ਸਾਕਤ ਸੰਗ ਨਾ ਕੀਜੀਐ, ਸੰਗ ਨਾ ਕੀਜੀਐ ਦਾ ਮਤਲਬ ਵੀ ਇਹੀ ਹੈ ਕਿ ਉਹਦੀ ਸੰਗਤ ਨਹੀਂ ਕਰਨੀ। ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ, ਕਿਉਂਕਿ ਉਹਦੀ ਸੰਗਤ ਇਸ ਤਰ੍ਹਾਂ ਹੈ ਜਿਵੇਂ ਕਿਸੇ ਕਾਲੇ ਹੋਏ ਹੋਏ ਬਰਤਨ ਦੀ ਸੰਗਤ ਕਰਨਾ, ਉਹਨੂੰ ਛੂਹਣਾ। ਪਰਸੀਐ ਦਾ ਮਤਲਬ ਛੂਹਣਾ, ਟੱਚ ਕਰਨਾ।
ਤਾਂ ਉਹ ਕਹਿੰਦੇ ਨੇ ਜਿਵੇਂ ਕਾਲੇ ਬਰਤਨ ਨੂੰ, ਕਾਲਖ ਨਾਲ ਭਰੇ ਹੋਏ ਬਰਤਨ ਨੂੰ ਛੂਹਿਆ ਜਾਵੇ ਤਾਂ ਉਹਦਾ ਕੁਛ ਨਾ ਕੁਛ ਦਾਗ ਲੱਗਣਾ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਥਾਂ ਤੇ ਕਬੀਰ ਜੀ ਨੇ ਬੜੀ ਸੁੰਦਰ ਉਦਾਹਰਨ ਸਾਨੂੰ ਦਿੱਤੀ ਹੈ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ। ਕੇਲੇ ਨਿਕਟ ਜਿਉ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਹੇਰ ਦਾ ਮਤਲਬ ਹੁੰਦਾ ਹੈ ਕਿ ਨੇੜੇ ਵੀ ਨਾ ਲੱਗਣਾ। ਕਬੀਰ ਜੀ ਕਹਿੰਦੇ ਹਨ ਕਿ ਜਿਵੇਂ ਇਉਂ ਸਮਝੋ, ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਹਨ ਕਿ ਮੰਨ ਲਓ ਇੱਕ ਥਾਂ ਦੇ ਉੱਤੇ ਇੱਕ ਕੇਲਾ ਤੇ ਇੱਕ ਬੇਰੀ ਦੋਨੋਂ ਇਕੱਠੇ ਉੱਗੇ ਹੋਏ ਹਨ। ਹੁਣ ਅਸੀਂ ਸਾਰੇ ਜਾਣਦੇ ਹਾਂ ਕੇਲੇ ਦੇ ਪੱਤੇ ਬੜੇ ਨਰਮ ਹੁੰਦੇ ਹਨ, ਸੌਫਟ ਹੁੰਦੇ ਹਨ, ਪਰ ਜਿਹੜੀ ਬੇਰੀ ਹੁੰਦੀ ਹੈ ਉਹ ਕੰਡਿਆਂ ਨਾਲ ਭਰੀ ਹੁੰਦੀ ਹੈ। ਤੇ ਜਿਹੜਾ ਕੇਲਾ ਹੈ ਉਹ ਚੂੰਕਿ ਬੇਰੀ ਦੇ ਕੋਲ ਲੱਗਾ ਹੈ ਤਾਂ ਥੋੜ੍ਹੀ ਜਿਹੀ ਹਵਾ ਚੱਲੀ ਤਾਂ ਬੇਰੀ ਹਿੱਲਦੀ ਹੈ, ਹਿੱਲਦੀ ਹੈ ਤਾਂ ਜਿਹੜੇ ਉਹਦੇ ਕੰਡੇ ਹਨ ਉਹ ਕੇਲੇ ਦੇ ਪੱਤਿਆਂ ਨੂੰ ਚੀਰ ਚੀਰ ਕੇ ਲੀਰੋ ਲੀਰ ਕਰ ਦਿੰਦੇ ਹਨ, ਛੋਟੇ ਛੋਟੇ ਟੁਕੜੇ ਕਰ ਦਿੰਦੇ ਹਨ, ਬਿਲਕੁਲ ਉਹਨਾਂ ਦੀਆਂ ਛੋਟੀਆਂ ਛੋਟੀਆਂ ਸਟ੍ਰੈਂਡਸ ਬਣ ਜਾਂਦੀਆਂ ਹਨ ਤੇ ਉਹ ਕਿਸੇ ਕੰਮ ਦੇ ਨਹੀਂ ਰਹਿ ਜਾਂਦੇ। ਉਹ ਨਾ ਬੂਟੇ ਦੇ ਕੰਮ ਦੇ ਰਹਿ ਜਾਂਦੇ ਹਨ, ਨਾ ਕਿਸੇ ਹੋਰ ਕੰਮ ਆਉਂਦੇ ਹਨ, ਕਿਉਂਕਿ ਕੇਲੇ ਦੇ ਬੂਟੇ ਵੀ ਵਰਤੇ, ਜਿਹੜੇ ਪੱਤੇ ਵੀ ਨੇ ਉਹ ਵੀ ਕਈ ਕੰਮਾਂ ਲਈ ਵਰਤੇ ਜਾਂਦੇ ਹਨ। ਤਾਂ ਉਹ ਕਹਿੰਦੇ ਨੇ ਉਹ ਝੂਲਾ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਹੁਣ ਇੱਥੇ ਉਹ ਕੰਪੇਅਰ ਕੀ ਕਰ ਰਹੇ ਹਨ? ਕੇਲੇ ਨੂੰ ਕੰਪੇਅਰ ਕਰ ਰਹੇ ਹਨ ਉਹਦੇ ਜਿਸ ਦੇ ਅੰਦਰ ਅਕਾਲ ਪੁਰਖ ਦੀ ਜੋਤ ਹੈ, ਨਾਮ ਜਪਣ ਦੀ ਗੱਲ ਹੈ, ਸਿਮਰਨ ਦੀ ਗੱਲ ਹੈ, ਪਰ ਜਿਹੜਾ ਸਾਕਤ ਦੇ ਨਾਲ ਕੰਪੇਅਰ ਕੀਤਾ ਉਹ ਬੇਰੀ ਨੂੰ ਕੀਤਾ ਕਿ ਜੇ ਸਾਕਤ ਦੇ ਨੇੜੇ ਰਵਾਂਗੇ ਤਾਂ ਸਾਡਾ ਉਹੀ ਹਾਲ ਹੋਏਗਾ ਜੋ ਬੇਰੀ ਦੇ ਨੇੜੇ ਰਹਿਣ ਵਾਲੇ ਕੇਲੇ ਦਾ ਹੁੰਦਾ ਹੈ। ਤੋ ਬੇਰੀ ਜਿਹੜੀ ਹੈ ਉਹ ਹਵਾ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਹਵਾ ਦੇ ਨਾਲ ਝੂਲਦੀ ਹੈ, ਪਰ ਨਾਲ ਲੱਗੇ ਕੇਲੇ ਨੂੰ ਚੀਰ ਸੁੱਟਦੀ ਹੈ। ਤੇ ਜੇ ਤੂੰ ਪ੍ਰਭੂ ਦੀ ਸਿਫਤ ਸਲਾਹ ਕਰਨ ਛੱਡ ਦਿੱਤੀ ਤਾਂ ਸੁਤੇ ਹੀ ਹੁੰਦਾ ਕੀ ਹੈ ਕਿ ਜਦੋਂ ਬੰਦਾ ਸਿਫਤ ਸਲਾਹ ਛੱਡ ਦਿੰਦਾ ਹੈ, ਇੱਥੇ ਕੇਲੇ ਦੀ ਐਗਜ਼ਾਮਪਲ ਦੇ ਕੇ ਸਾਨੂੰ ਸਮਝਾ ਰਹੇ ਹਨ ਕਿ ਜਦੋਂ ਬੰਦਾ ਸਿਫਤ ਸਲਾਹ ਅਕਾਲ ਪੁਰਖ ਦੇ ਨਾਮ ਨਾਲ ਜੁੜਨਾ ਛੱਡ ਦਿੰਦਾ ਹੈ, ਨਾਮ ਸਿਮਰਨ ਨੂੰ, ਅਕਾਲ ਪੁਰਖ ਦੀ ਸਿਫਤ ਸਲਾਹ ਨੂੰ ਛੱਡ ਦਿੰਦਾ ਹੈ, ਤਾਂ ਫਿਰ ਉਹਦੀ ਕੰਪਨੀ ਜਿਹੜੀ ਹੈ, ਉਹਦੀ ਸੰਗਤ ਜਿਹੜੀ ਹੈ ਉਹ ਕੁਦਰਤੀ ਤੌਰ ਤੇ ਟੁੱਟ ਕੇ ਗੁਰਮੁਖਾਂ ਨਾਲ ਟੁੱਟ ਕੇ ਮਨਮੁਖਾਂ ਦੇ ਨਾਲ ਜੁੜ ਜਾਂਦੀ ਹੈ ਤੇ ਫਿਰ ਉਹਦਾ ਉਹੀ ਹਾਲ ਹੁੰਦਾ ਹੈ ਜੋ ਇੱਕ ਕੇਲੇ ਦੇ ਨਿਕਟ ਬੇਰ ਦਾ ਹੈ। ਉਹ ਆਪਣੀਆਂ ਕੁਆਲਿਟੀਜ਼ ਨੂੰ ਗੁਆ ਬੈਠਦਾ ਹੈ, ਆਪਣੇ ਅੰਦਰੋਂ ਸਭ ਕੁਝ ਕਰ ਬੈਠਦਾ ਹੈ, ਕਿਉਂਕਿ ਸਾਕਤ ਦੇ ਜਿਹੜੇ ਲੱਛਣ ਦੱਸੇ ਗਏ ਹਨ ਗੁਰਬਾਣੀ ਦੇ ਵਿੱਚ ਉਹ ਇਹੀ ਹਨ।
ਗੁਰਬਾਣੀ ਵਿੱਚ ਪੰਨਾ 252 ਦੇ ਉੱਤੇ ਬੜੇ ਸੁੰਦਰ ਢੰਗ ਨਾਲ ਦੱਸਿਆ ਗਿਆ ਹੈ ਕਿ ਰੇ ਮਨ ਬਿਨ ਹਰ ਜੈ ਰਚੋ ਤੈ ਤੈ ਬੰਧਨ ਪਾਏ। ਰੇ ਮਨ ਬਿਨ ਹਰ ਜੈ ਰਚੋ, ਰਚੋ ਦਾ ਮਤਲਬ ਹੁੰਦਾ ਜਿੱਥੇ ਵੀ ਤੂੰ ਪਿਆਰ ਪਾਏਗਾ, ਜਿੱਥੇ ਜਦੋਂ ਤੂੰ ਅਕਾਲ ਪੁਰਖ ਤੋਂ ਬਿਨਾਂ, ਬਿਨ ਹਰ, ਜਦੋਂ ਤੱਕ ਤੂੰ ਅਕਾਲ ਪੁਰਖ ਦੇ ਬਿਨਾਂ ਕਿਸੇ ਹੋਰ ਥਾਂ ਦੇ ਉੱਤੇ ਪਿਆਰ ਪਾਏਗਾ, ਤੈਂ ਤੈਂ ਬੰਧਨ ਪਾਏ, ਤਿਉਂ ਤਿਉਂ ਤੈਨੂੰ ਬੰਧਨ ਪੈਂਦੇ ਜਾਣਗੇ। ਕਿਹੜੇ ਬੰਧਨ? ਮਾਇਆ ਦੇ ਬੰਧਨ, ਮਾਇਆ ਦੇ ਬੰਧਨ ਪੈਂਦੇ ਜਾਣਗੇ। ਜਦੋਂ ਜਦੋਂ ਤੇਰਾ ਮਨ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਵੀ ਹੋਰ ਪ੍ਰੇਮ ਦੇ ਵਿੱਚ ਪਏਗਾ, ਉੱਥੇ ਤੈਨੂੰ ਮਾਇਆ ਦੇ ਬੰਧਨ ਬੰਨ੍ਹ ਲੈਣਗੇ, ਆਪਣੇ ਵਿੱਚ ਜਕੜ ਲੈਣਗੇ। ਜੇ ਬਿਧ ਕਤਹੂ ਨਾ ਛੂਟੀਐ ਸਾਕਤ ਤਉ ਕਮਾਏ। ਜਿਹੜਾ ਸਾਕਤ ਹੈ ਉਹਦੀ ਤਾਂ ਕਾਰ ਹੀ ਇਹ ਹੈ ਕਿ ਜਿਹੜੇ ਬਿਧ ਦੇ ਨਾਲ ਇਹਨਾਂ ਬੰਧਨਾਂ ਤੋਂ ਛੁੱਟਿਆ ਜਾ ਸਕਦਾ ਹੈ, ਉਹ ਬੰਧਨਾਂ ਛੁੱਟਣ ਵਾਸਤੇ ਜਿਹੜੇ ਕੰਮ ਕਰਨ ਦੀ ਲੋੜ ਹੈ ਉਹ ਸਾਕਤ ਕਦੀ ਵੀ ਨਹੀਂ ਕਰਦਾ। ਉਹ ਉਹ ਕੰਮ ਕਰਦਾ ਹੈ ਜਿਹਦੇ ਨਾਲ ਇਹਨਾਂ ਤੋਂ ਛੁੱਟਿਆ ਨਾ ਜਾ ਸਕੇ। ਸਾਕਤ ਦਾ ਤੇ ਚਲਨ ਹੀ ਐਸਾ ਹੈ। ਇਸ ਕਰਕੇ ਹਰ ਥਾਂ ਦੇ ਉੱਤੇ ਸਾਨੂੰ ਸਾਕਤ ਤੋਂ, ਮਨਮੁਖ ਤੋਂ ਤੇ ਹੋਰ ਇਹੋ ਜਿਹੇ ਇਹ ਲੋਕਾਂ ਤੋਂ ਜਿਹੜੇ ਅਕਾਲ ਪੁਰਖ ਤੇ ਸਿਮਰਨ ਤੋਂ ਵਾਹਿਗੁਰੂ ਦੇ ਨਾਲ ਜੁੜੇ ਨਹੀਂ ਹੋਏ, ਉਹਨਾਂ ਤੋਂ ਵੱਖਰੇ ਰਹਿਣ ਲਈ, ਦੂਰ ਰਹਿਣ ਲਈ ਹਮੇਸ਼ਾ ਪ੍ਰੇਰਨਾ ਕੀਤੀ ਗਈ ਹੈ ਤੇ ਹਮੇਸ਼ਾ ਉਸ ਸੰਗਤ ਦੀ ਪ੍ਰੇਰਨਾ ਕੀਤੀ ਗਈ ਹੈ ਜਿਹੜੀ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਲੱਗੀ ਹੋਈ ਹੈ। ਜਿਵੇਂ ਅਸੀਂ ਆਮ ਤੌਰ ਦੇ ਉੱਤੇ ਕਹਿੰਦੇ ਹਾਂ ਕਿ ਜਿਹੜੀ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਐਸੀ ਸੰਗਤ ਕਰਨੀ ਚਾਹੀਦੀ ਹੈ ਜਿਹੜੀ ਅਕਾਲ ਪੁਰਖ ਦੇ ਨਾਮ ਦੇ ਨਾਲ ਜਪੀ ਹੋਈ ਹੈ। ਇਸ ਤੋਂ ਅੱਗੇ ਪਹਿਲਾ ਬੰਦ ਹੈ, ਪਰ ਧਨ ਪਰ ਦਾਰਾ ਪਰਹਰੀ, ਤਾ ਕੈ ਨਿਕਟ ਬਸੈ ਨਰਹਰੀ। ਹੁਣ ਇੱਥੇ ਇਹ ਹੈ ਕਿ ਇਸ ਸ਼ਬਦ ਦਾ ਪੂਰਾ ਵਿਸ਼ਾ ਜਿਹੜਾ ਹੈ ਉਹ ਨਾਮ ਸਿਮਰਨ ਦੇ ਬਾਰੇ ਹੈ। ਜਿੱਥੇ ਸ਼ੁਰੂ ਅਸੀਂ ਕੀਤਾ ਸੀ, ਜੋ ਨਾ ਭਜੰਤੇ ਨਾਰਾਇਣ ਤਿਨ ਕਾ ਮੈਂ ਨਾ ਕਰਉ ਦਰਸ਼ਨਾ, ਉਸੇ ਨੂੰ ਹੀ ਇੱਥੇ ਕੰਟੀਨਿਊ ਸਾਨੂੰ ਕਰਕੇ ਗੱਲ ਦੀ ਸਮਝ ਲੱਗ ਸਕਦੀ ਹੈ। ਜੇ ਨਹੀਂ ਕੰਟੀਨਿਊ ਕਰਾਂਗੇ ਤੇ ਫਿਰ ਗੱਲ ਕਨਫਿਊਜ਼ ਹੋ ਜਾਏਗੀ ਕਿ ਪਰ ਧਨ ਯਾਨੀ ਕਿ ਪਰਾਈ ਦੌਲਤ, ਪਰ ਦਾਰਾ ਭਾਵ ਪਰਾਈ ਇਸਤਰੀ ਜਾਂ ਪਰਾਇਆ ਮਰਦ, ਪਰ ਹਰੀ, ਪਰ ਹਰੀ ਦਾ ਮਤਲਬ ਛੱਡ ਦਿੱਤੀ, ਤਿਆਗ ਦਿੱਤਾ, ਤਾ ਕੈ ਨਿਕਟ ਬਸੈ ਨਰਹਰੀ। ਨਰਹਰੀ ਪ੍ਰਭੂ ਪਰਮਾਤਮਾ ਉਹਦੇ ਨਿਕਟ ਵਸਦਾ ਹੈ। ਭਾਵ ਜਿਸ ਨੇ ਦੂਜੇ ਦਾ ਪਰਾਇਆ ਧਨ ਜਿਹੜਾ ਉਹਦਾ ਤਿਆਗ ਕਰ ਦਿੱਤਾ ਹੈ ਤੇ ਪਰਾਏ ਸੰਗ ਦੀ ਆਸ ਜਿਹੜੀ ਹੈ ਉਹ ਛੱਡ ਦਿੱਤੀ ਹੈ, ਉਸ ਤੋਂ ਮੁਕਤ ਹੋ ਗਿਆ ਹੈ, ਉਹਨੂੰ ਬਿਲਕੁਲ ਛੱਡ ਦਿੱਤਾ ਹੈ, ਪਰਹਰੀ ਭਾਵ ਤਿਆਗ ਦਿੱਤਾ ਹੈ। ਤਾਂ ਤਾ ਕੈ ਨਿਕਟ ਬਸੈ ਨਰਹਰੀ। ਤਾਂ ਇੱਥੇ ਜਿਹੜਾ ਇਹ ਸਾਰਾ ਕੁਝ ਹੋਣਾ ਹੈ, ਪਰ ਧਨ ਪਰ ਦਾਰਾ ਪਰਹਰੀ, ਇਹ ਅਕਾਲ ਪੁਰਖ ਦੇ ਸਿਮਰਨ ਦੇ ਭਜਨ ਨਾਲ ਹੀ ਹੋਣਾ ਹੈ। ਕਿਉਂਕਿ ਸ਼ਬਦ ਦਾ ਟੌਪਿਕ ਹੀ ਇਹ ਹੈ। ਭਗਤ ਜੀ ਸਾਨੂੰ ਸਿੱਖਿਆ ਹੀ ਇਹ ਦੇ ਰਹੇ ਹਨ ਕਿ ਜਦੋਂ ਤੱਕ ਅਸੀਂ ਅਕਾਲ ਪੁਰਖ ਦਾ ਨਾਮ ਦੇ ਭਜਨ ਨਹੀਂ ਕਰਦੇ, ਉਦੋਂ ਤੱਕ ਕੁਝ ਵੀ ਨਹੀਂ ਹੋਣਾ। ਤਾਂ ਇਹ ਵੀ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਅਕਾਲ ਪੁਰਖ ਦੇ ਭਜਨ ਦੇ ਨਾਲ ਲੱਗ ਜਾਵਾਂਗੇ। ਉਸ ਤੋਂ ਬਿਨਾਂ ਇਹ ਗੱਲ ਵੀ ਨਹੀਂ ਕੀਤੀ ਜਾ ਸਕਦੀ। ਸੋ ਨਾਰਾਇਣ ਦਾ ਭਜਨ ਕਰਕੇ ਜਿਸ ਮਨੁੱਖ ਨੇ ਪਰਾਏ ਧਨ ਪਰਾਈ ਇਸਤਰੀ ਦਾ ਤਿਆਗ ਕੀਤਾ ਹੈ, ਪ੍ਰਭੂ ਪਰਮਾਤਮਾ ਉਸਦੇ ਅੰਗ ਸੰਗ ਵਸਦਾ ਹੈ। ਅੰਗ ਸੰਗ ਵਸਣ ਦਾ ਮਤਲਬ ਵੀ ਇਹੀ ਹੈ ਕਿ ਉਹ ਉਸ ਪ੍ਰਭੂ ਉਸ ਇਨਸਾਨ ਨੂੰ ਪਿਆਰ ਕਰਦਾ ਹੈ ਤੇ ਉਹਦੇ ਨਾਲ ਉਹਦਾ ਪਿਆਰ ਹੋਣ ਤੋਂ ਬਾਅਦ ਉਹਦੇ ਹਰ ਵੇਲੇ ਅੰਗ ਸੰਗ ਰਹਿੰਦਾ ਹੈ ਤੇ ਉਹਦੀ ਰੱਖਿਆ ਵੀ ਕਰਦਾ ਹੈ। ਪ੍ਰਭੂ ਜੀ ਨੇ ਤਾਂ ਹਰ ਇੱਕ ਦੇ ਨਿਕਟ ਅੰਗ ਸੰਗ ਵਸਦੇ ਹਨ। ਪ੍ਰਭੂ ਜੀ ਤਾਂ ਕਿਸੇ ਦੇ ਵੀ ਕੋਲ ਨਹੀਂ, ਐਸਾ ਨਹੀਂ ਅਸੀਂ ਕਹਿ ਸਕਦੇ ਕਿ ਕਿਸੇ ਦੇ ਕੋਲ ਨਹੀਂ ਵਸਦੇ। ਪ੍ਰਭੂ ਜੀ ਤਾਂ ਸਰਵ ਵਿਆਪੀ ਹਨ, ਉਹ ਤੇ ਸਭ ਦੇ ਨਿਕਟ ਹਨ, ਸਭ ਦੇ ਅੰਗ ਸੰਗ ਵਸਦੇ ਹਨ। ਫਰਕ ਜਿਹੜਾ ਕੇਵਲ ਇਤਨਾ ਹੈ ਕਿ ਮਨੁੱਖ ਦਾ ਆਪਣੀਆਂ ਸੁਰਤੀਆਂ ਦਾ ਹੈ। ਸੁਰਤੀਆਂ ਦੇ ਨਾਲ ਹਰ ਇੱਕ ਆਪਣਾ ਪ੍ਰਭੂ ਜੀ ਦੇ ਨਾਲ ਅਸੀਂ ਆਪਣੀ ਸੁਰਤੀ ਜੋੜੀ ਹੋਈ ਹੈ ਜਾਂ ਮਾਇਆ ਦੇ ਨਾਲ ਸੁਰਤੀ ਜੋੜੀ ਹੋਈ ਹੈ। ਇੱਥੇ ਗੱਲ ਉਹੀ ਹੈ ਕਿ ਜੇ ਅਸੀਂ ਆਪਣੀ ਸੁਰਤੀ ਵਾਹਿਗੁਰੂ ਜੀ ਦੇ ਨਾਲ ਜੋੜੀ ਹੋਈ ਹੈ ਤਾਂ ਫੇਰ ਤਾਂ ਤਾ ਕੈ ਨਿਕਟ ਬਸੈ ਪਰ ਨਰਹਰੀ। ਇਸ ਦਾ ਵੀ ਅਰਥ ਇਹੀ ਹੈ, ਨਿਕਟ ਦਾ ਵੀ ਜਿਹੜਾ ਨੇੜੇ ਅਰਥ ਹੁੰਦਾ ਹੈ, ਉਸ ਦਾ ਵੀ ਅਰਥ ਇਹੀ ਬਣਦਾ ਹੈ ਕਿ ਜਿਹੜਾ ਜਦੋਂ ਅਸੀਂ ਅਕਾਲ ਪੁਰਖ ਦੇ ਨਾਲ ਸਿਮਰਨ ਕਰਦੇ ਹਾਂ, ਅਕਾਲ ਪੁਰਖ ਨਾਲ ਆਪਣੀਆਂ ਬਿਰਤੀਆਂ ਜੋੜਦੇ ਹਾਂ, ਸੁਰਤੀਆਂ ਜੋੜਦੇ ਹਾਂ, ਤਾਂ ਅਕਾਲ ਪੁਰਖ ਜਿਹੜਾ ਹੈ ਉਹ ਸਾਡੀਆਂ ਬਿਰਤੀਆਂ ਸੁਰਤੀਆਂ ਦੇ ਵਿੱਚ ਆ ਕੇ ਸਮਾ ਜਾਂਦਾ ਹੈ। ਫਿਰ ਉਹ ਸਦਾ ਸਾਡੇ ਨੇੜੇ ਰਹਿੰਦਾ ਹੈ, ਸਦਾ ਸਾਡੇ ਨਾਲ ਰਹਿੰਦਾ ਹੈ, ਸਾਡੀ ਰੱਖਿਆ ਕਰਦਾ ਹੈ, ਸਾਨੂੰ ਗਾਈਡ ਕਰਦਾ ਹੈ ਤੇ ਸਾਨੂੰ ਚੰਗਾ ਜੀਵਨ ਬਖਸ਼ਦਾ ਹੈ। ਤਾਂ ਇਸ ਤੋਂ ਬਿਨਾਂ ਕੋਈ ਪੋਸੀਬਲ ਨਹੀਂ ਹੈ ਕਿ ਅਸੀਂ ਅੱਗੇ ਤੁਰ ਸਕੀਏ। ਅੱਗੇ ਸਤਿਗੁਰੂ ਕੇ ਭਗਤ ਜੀ ਫਰਮਾਉਂਦੇ ਹਨ, ਜਿਸ ਕੇ ਭੀਤਰ ਹੈ ਅੰਤਰਾ, ਜੈਸੇ ਨਰ ਜੈਸੇ ਪਸ਼ ਤੈਸੇ ਹੋਏ ਨਰਾ। ਇੱਥੇ ਆ ਕੇ ਉਹਨਾਂ ਨੇ ਸਾਨੂੰ ਇੱਕ ਵਾਰੀ ਟਕੋਰ ਮਾਰੀ ਹੈ ਕਿ ਜਿਵੇਂ ਸ਼ੁਰੂ ਗੱਲ ਉਹਨਾਂ ਨੇ ਕੀਤੀ ਸੀ ਕਿ ਮੈਂ ਤਾਂ ਉਹਨਾਂ ਦੇ ਦਰਸ਼ਨ ਵੀ ਨਹੀਂ ਕਰਦਾ ਜਿਹੜੇ ਪ੍ਰਭੂ ਦਾ ਸਿਮਰਨ ਨਹੀਂ ਕਰਦੇ। ਤਾਂ ਉਹ ਕਹਿੰਦੇ ਹਨ ਕਿ ਜਿਨ੍ਹਾਂ ਦੇ ਅੰਦਰ ਪ੍ਰਭੂ ਦੇ ਨਾਲੋਂ ਕੋਈ ਫਰਕ ਹੈ, ਉਹਨਾਂ ਨੇ ਵਿੱਥ ਰੱਖੀ ਹੋਈ ਹੈ। ਅੰਤਰਾ ਦਾ ਮਤਲਬ ਹੁੰਦਾ ਹੈ ਕਿ ਵਿੱਥ ਰੱਖੀ ਹੋਈ ਹੈ, ਭਾਵ ਉਹ ਅਕਾਲ ਪੁਰਖ ਦੇ ਨਾਲ ਨਹੀਂ ਜੁੜੇ ਹੋਏ। ਤਾਂ ਉਹ ਕਹਿੰਦੇ ਹਨ ਉਹ ਤੇ ਇੰਨੇ ਘਟੀਆ ਹਨ ਕਿ ਉਹਨਾਂ ਨੂੰ ਅਸੀਂ ਪਸ਼ੂ ਕਹੀਏ ਜਾਂ ਨਰ ਕਹੀਏ, ਕਿਉਂਕਿ ਉਹਨਾਂ ਦੇ ਵਿੱਚ ਤੇ ਕੋਈ ਫਰਕ ਹੀ ਨਹੀਂ ਹੈ, ਪਸ਼ੂ ਤੇ ਨਰ ਦੇ ਵਿੱਚ ਕੋਈ ਫਰਕ ਹੀ ਨਹੀਂ ਹੈ। ਸਰੀਰ ਜਿਹੜਾ ਪਸ਼ੂ ਦਾ ਸਰੀਰ ਮਨੁੱਖ ਦਾ ਹੈ, ਪਰ ਜਿਹੜੇ ਕਰਮ ਹਨ ਉਹ ਪਸ਼ੂ ਦੇ ਹਨ। ਤੋ ਜਾਤ ਮਨੁੱਖ ਦੀ ਹੈ, ਪਰ ਕਰਮ ਜਿਹੜੇ ਹਨ ਉਹ ਪਸ਼ੂ ਦੇ ਹਨ। ਤੋ ਇਸ ਕਰਕੇ ਭਗਤ ਜੀ ਸਾਨੂੰ ਟਕੋਰ ਲਾ ਰਹੇ ਹਨ ਕਿ ਭਾਈ ਹਮੇਸ਼ਾ ਆਪਣੇ ਪ੍ਰਭੂ ਦੇ ਨਾਲ ਜੁੜੇ ਰਹੋ, ਤਾਂ ਕਿ ਪ੍ਰਭੂ ਦੇ ਨਾਲ ਜੁੜੇ ਰਹੋ, ਤਾਂ ਕਿ ਪ੍ਰਭੂ ਦੇ ਨਾਲ ਜੁੜ ਕੇ ਹੀ ਜਿਹੜਾ ਹੈ ਉਸ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਜੇ ਅਸੀਂ ਇਸ ਤਰ੍ਹਾਂ ਨਹੀਂ ਕਰ ਰਹੇ ਤਾਂ ਜਿਹੜਾ ਸਾਡੇ ਜੀਵਨ ਦਾ ਮਨੋਰਥ ਹੈ ਅਸੀਂ ਉਹਨੂੰ ਵੀ ਪੂਰਾ ਨਹੀਂ ਕਰ ਰਹੇ। ਕਹਿੰਦੇ ਨੇ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ਼ ਢੋਰ। ਜਿਹੜੇ ਇਸ ਜਗਤ ਦੇ ਵਿੱਚ ਆਏ ਹਨ, ਉਹ ਜਦੋਂ ਆਏ ਹਨ ਤਾਂ ਉਹ ਜੇ ਉਹਨਾਂ ਨੇ ਆਪਣੇ ਆਵਨ ਦਾ, ਇੱਥੇ ਆਉਣ ਦਾ ਅਸਲੀ ਮਨੋਰਥ ਨਹੀਂ ਬੁੱਝਿਆ ਤਾਂ ਉਹ ਪਸ਼ ਢੋਰ ਹਨ। ਪਸ਼ ਦਾ ਮਤਲਬ ਪਸ਼ੂ ਹੈ ਤੇ ਢੋਰ ਦਾ ਮਤਲਬ ਉਹ ਢੋਰ ਹਨ। ਉਹ ਪਸ਼ੂ ਹਨ ਜਿਹੜੇ ਸਾਡੇ ਲੋੜ ਵਾਸਤੇ ਯੂਜ਼ ਕੀਤੇ ਜਾਂਦੇ ਹਨ, ਜਿਨ੍ਹਾਂ ਤੋਂ ਅਸੀਂ ਭਾਰ ਚੁਕਵਾਉਂਦੇ ਹਾਂ। ਤਾਂ ਬਿਨ ਬੁੱਝੇ ਪਸ਼ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾ ਕੈ ਭਾਗ ਮਥੋਰ। ਇਹ ਤਾਂ ਸਿਰਫ ਉਸੇ ਨੂੰ ਹੀ ਸਮਝ ਲੱਗ ਸਕਦੀ ਹੈ ਜਿਹਦੇ ਤੇ ਅਕਾਲ ਪੁਰਖ ਆਪ ਕਿਰਪਾ ਕਰੇ ਤੇ ਉਹਦੇ ਮੱਥੇ ਉੱਤੇ ਇਹ ਭਾਗ ਲਿਖੇ ਜਾਂਦੇ, ਕਹੇ ਜਾਂਦੇ ਹਨ ਕਿ ਬਈ ਜਿਹਦੇ ਤੇ ਅਕਾਲ ਪੁਰਖ ਕਿਰਪਾ ਕਰੇ ਉਸੇ ਨੂੰ ਹੀ ਇਹ ਗੱਲ ਸਮਝ ਲੱਗਦੀ ਹੈ। ਅੰਤਲੇ ਬੰਦ ਦੇ ਵਿੱਚ ਭਗਤ ਜੀ ਫਰਮਾ ਰਹੇ ਹਨ, ਪ੍ਰਣਵਤ ਨਾਮਦੇਉ ਨਾਕੈ ਬਿਨਾ ਨਾ ਸੋਹੈ ਬਤੀਸ ਲਖਣਾ। ਹੁਣ ਇੱਥੇ ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਭਾਰਤੀ ਪਰੰਪਰਾ ਦੇ ਵਿੱਚ ਇੱਕ ਔਰਤ ਦੀ ਸੁੰਦਰਤਾ ਦੇ 32 ਲੱਛਣ ਮੰਨੇ ਗਏ ਹਨ।
32 ਲੱਛਣ ਜਿਹੜੇ ਮੰਨੇ ਗਏ ਹਨ, ਜਿਹਦੇ ਵਿੱਚ 32 ਲੱਛਣ ਹੁੰਦੇ ਹਨ, ਉਹਨੂੰ ਅੱਤ ਦੀ ਸੁੰਦਰੀ ਕਿਹਾ ਜਾਂਦਾ ਹੈ। ਹੁਣ ਇਹੀ ਜਿਹੜੇ ਲੱਛਣ ਹਨ, ਇਹ ਮਰਦਾਂ ਦੇ ਵਿੱਚ ਵੀ ਮੰਨੇ ਗਏ ਹਨ। ਤਾਂ ਮਰਦ ਵੀ ਜਿਹੜੇ ਹਨ, ਉਹਨਾਂ ਦੇ ਵਿੱਚ 32 ਲੱਛਣ ਹੁੰਦੇ ਹਨ ਸੁੰਦਰਤਾ ਦੇ, ਉਹਨਾਂ ਨੂੰ ਵੀ ਸੁੰਦਰ ਕਿਹਾ ਜਾਂਦਾ ਹੈ। ਪਰ ਭਗਤ ਜੀ ਇੱਥੇ ਇੱਕ ਬੜੀ ਸੁੰਦਰ ਐਗਜ਼ਾਮਪਲ ਦੇ ਕੇ ਸਾਨੂੰ ਸਮਝਾ ਰਹੇ ਹਨ ਕਿ ਪ੍ਰਣਵਤ ਨਾਮਦੇਵ ਨਾਕੈ ਬਿਨਾ, ਕਿ ਮੰਨ ਲਓ ਕਿਸੇ ਦੇ ਅੰਦਰ 32 ਦੇ 32 ਲੱਛਣ ਹੋਣ, ਪੂਰੇ ਪੂਰੇ ਦੇ ਪੂਰੇ ਲੱਛਣ ਹੋਣ, ਪਰ ਉਹਦੇ ਮੂੰਹ ਦੇ ਉੱਤੇ ਨੱਕ ਨਾ ਹੋਵੇ, ਤਾਂ ਉਹ ਕਿਸੇ ਵੀ ਸਟੈਂਡਰਡ ਦੇ ਮੁਤਾਬਕ ਉਹਨੂੰ ਸੁੰਦਰ ਨਹੀਂ ਕਿਹਾ ਜਾ ਸਕਦਾ। ਕਿਸੇ ਨੂੰ ਵੀ, ਨਾ ਮਰਦ ਨੂੰ ਨਾ ਔਰਤ ਨੂੰ, ਕਿਸੇ ਨੂੰ ਵੀ ਸੁੰਦਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਇੱਕ ਐਸੀ ਨੌਬਤ ਆ ਜਾਂਦੀ ਹੈ, ਕਿਉਂਕਿ ਨੱਕ ਜਿਹੜਾ ਹੈ ਉਹ ਸਰੀਰ ਦਾ ਐਸਾ ਹਿੱਸਾ ਹੈ, ਜਦੋਂ ਨਾ ਹੋਵੇ ਤਾਂ ਬੰਦਾ ਬਦਸੂਰਤ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਇੱਥੇ ਹੁਣ ਗੱਲ ਅਸਲ ਵਿੱਚ ਭਗਤ ਜੀ ਕੋਈ ਸਰੀਰਕ ਸੁੰਦਰਤਾ ਦੀ ਨਹੀਂ ਕਰ ਰਹੇ, ਇੱਥੇ ਗੁਣਾਂ ਦੀ ਗੱਲ ਕਰ ਰਹੇ ਹਨ ਕਿ ਗੁਣ ਜਿਹੜੇ ਹਨ ਉਹ ਸਾਰੇ ਗੁਣਾਂ ਨੂੰ ਅਸੀਂ ਕਰਨਾ ਕੀ ਹੈ ਕਿ ਪ੍ਰਾਪਤ ਕਰਨਾ ਹੈ। ਜਦੋਂ ਨਾਮਦੇਵ ਜੀ ਨੇ ਇਹ ਗੱਲ ਕਹੀ ਹੈ ਤਾਂ ਇੱਥੇ ਇਹ ਵੀ ਹੈ ਕਿ ਜਦੋਂ ਅਸੀਂ ਗੁਣ ਪ੍ਰਾਪਤ ਕਰਦੇ ਹਾਂ, ਅਸੀਂ ਭਾਵੇਂ ਕਿੰਨੇ ਵੱਡੇ ਗੁਣ ਪ੍ਰਾਪਤ ਕਰ ਲਈਏ, ਪਰ ਜਦ ਤੱਕ ਨਾਮ ਸਿਮਰਨ ਦਾ ਗੁਣ ਨਹੀਂ ਪ੍ਰਾਪਤ ਕੀਤਾ, ਉਹ ਇਉਂ ਹੀ ਹੈ ਜਿਵੇਂ ਨੱਕ ਨਾ ਹੋਵੇ। ਜਿਵੇਂ ਇੱਕ ਥਾਂ ਦੇ ਉੱਤੇ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਬੜਾ ਸੁੰਦਰ ਸ਼ਲੋਕ ਦਿੱਤਾ ਹੈ ਕਿ ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਭਾਵ ਜੇ ਕੋਈ ਬੰਦੇ ਕੋਲ ਬੜਾ ਅਤਿ ਸੁੰਦਰ ਵੀ ਹੋਵੇ, ਕੁਲੀਨ ਵੀ ਹੋਵੇ, ਚਤੁਰ ਵੀ ਹੋਵੇ, ਮੁਖ ਗਿਆਨੀ ਵੀ ਹੋਵੇ, ਧਨਵੰਤ ਵੀ ਹੋਵੇ, ਉਹਦੇ ਕੋਲ ਸਾਰੇ ਹੀ ਗੁਣ ਹੋਣ, ਤੇ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਜੇ ਉਹਨੂੰ ਪ੍ਰੀਤ ਨਹੀਂ ਭਗਵੰਤ, ਭਗਵੰਤ ਦੇ ਨਾਲ ਪ੍ਰੀਤ ਨਹੀਂ ਹੈ, ਤਾਂ ਉਹਨੂੰ ਇਉਂ ਸਮਝੋ ਕਿ ਇੰਨੇ ਗੁਣ ਹੁੰਦੇ ਹੋਏ ਵੀ, ਸਾਰੇ ਹੀ ਗੁਣ ਜਿਹੜੇ ਦੁਨਿਆਵੀ ਮੰਨੇ ਗਏ ਹਨ ਉਹ ਲਿਖੇ ਹਨ, ਇੰਨਾ ਕੁਛ ਹੁੰਦੇ ਹੋਏ ਵੀ ਉਹ ਇੱਕ ਮ੍ਰਿਤਕ ਦੀ ਤਰ੍ਹਾਂ ਹੈ। ਭਾਵ ਇਹ ਹੈ ਕਿ ਉਹਦੇ ਉਹ ਗੁਣਾਂ ਦਾ ਕੋਈ ਫਾਇਦਾ ਨਹੀਂ। ਹੁਣ ਇਸੇ ਹੀ ਚੀਜ਼ ਨੂੰ ਅਸੀਂ ਧਾਰਮਿਕ ਤੌਰ ਦੇ ਉੱਤੇ ਵੀ ਲੈ ਸਕਦੇ ਹਾਂ ਅਸੀਂ ਭਾਵੇਂ ਗੁਰਦੁਆਰੇ ਜਾਂਦੇ ਹੋਈਏ, ਅਸੀਂ ਭਾਵੇਂ ਨਿਤਨੇਮ ਕਰਦੇ ਹੋਈਏ, ਪਾਠ ਕਰਦੇ ਹੋਈਏ, ਸੇਵਾ ਕਰਦੇ ਹੋਈਏ, ਜਿੰਨੇ ਧਾਰਮਿਕ ਕਰਮ ਸਾਡੇ ਮੰਨੇ ਜਾਂਦੇ ਹਨ ਅਸੀਂ ਉਹ ਸਾਰੇ ਕਰਦੇ ਹੋਈਏ, ਪਰ ਜੇ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਨਹੀਂ ਕਰ ਰਹੇ ਤਾਂ ਇਹ ਬਿਲਕੁਲ ਉਸੇ ਤਰ੍ਹਾਂ ਦੀ ਸਿਚੁਏਸ਼ਨ ਹੈ ਕਿ ਜਿਹੜੀ ਭਗਤ ਜੀ ਨੇ ਕਿਹਾ ਹੈ ਕਿ ਪ੍ਰਣਵਤ ਨਾਮਦੇਵ ਨਾਕੈ ਬਿਨਾ ਨਾ ਸੋਹੈ 32 ਲਖਣਾ। ਤਾਂ ਇਹ ਸਾਰੇ ਲੱਖਣ ਜਿਹੜੇ ਹਨ ਇਹ ਬੇਕਾਰ ਹਨ ਜੇ ਅਸੀਂ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਨਹੀਂ ਕਰਦੇ, ਉਹਦੇ ਨਾਮ ਨਾਲ ਨਹੀਂ ਜੁੜੇ ਹੋਏ, ਉਸ ਅਕਾਲ ਪੁਰਖ ਦੇ ਨਾਲ ਨਹੀਂ ਜੁੜੇ ਹੋਏ, ਤਾਂ ਉਦੋਂ ਤੱਕ ਅਸੀਂ ਜਿੰਨੇ ਮਰਜ਼ੀ ਗੁਣ ਪ੍ਰਾਪਤ ਕਰ ਲਈਏ, ਸਾਡੀ ਹਾਲਤ ਵੈਸੀ ਹੀ ਹੈ ਜਿਵੇਂ ਕੋਈ 32 ਲੱਛਣਾਂ ਵਾਲੀ ਔਰਤ ਦਾ ਨੱਕ ਨਾ ਹੋਵੇ ਤੇ ਇੰਨੇ ਲੱਛਣ ਹੋਣ ਦੇ ਬਾਵਜੂਦ ਵੀ ਉਹ ਸੁੰਦਰ ਨਾ ਕਹਾ ਸਕੇ। ਸਾਡਾ ਵੀ ਉਹੀ ਹਾਲ ਹੈ। ਅਸੀਂ ਸਾਰਾ ਕੁਝ ਕਰ ਕਰਾ ਕੇ ਵੀ, ਧਰਮ ਕਰਮ ਸਾਰੇ ਕਰ ਕਰਾ ਕੇ ਵੀ ਅਖੀਰ ਦੇ ਉੱਤੇ ਕਿਸੇ ਕੰਮ ਨਹੀਂ, ਕਿਉਂਕਿ ਅਸੀਂ ਅਕਾਲ ਪੁਰਖ ਨਾਲ ਤਾਂ ਜੁੜੇ ਹੀ ਨਹੀਂ, ਅਸੀਂ ਨਾਮ ਸਿਮਰਨ ਤਾਂ ਕੀਤਾ ਹੀ ਨਹੀਂ, ਜਿਹੜਾ ਕਿ ਸਾਡਾ ਮਨੁੱਖ ਦਾ ਅਸਲੀ ਮਨੋਰਥ ਸੀ। ਨਾਮਦੇਵ ਜੀ ਨੇ ਇਸੇ ਕਰਕੇ ਹੀ ਜਿਹੜਾ ਇਸ ਸ਼ਬਦ ਦੀ ਰਹਾਉ ਦੀ ਪੰਕਤੀ ਹੈ ਕਿ ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰਉ ਦਰਸ਼ਨਾ। ਭਾਵ ਇਹ ਹੈ ਕਿ ਜਿਹੜੇ ਨਾਰਾਇਣ ਨੂੰ ਨਹੀਂ ਭਜਦੇ, ਜਿਹੜੇ ਨਾਰਾਇਣ ਨੂੰ ਨਹੀਂ ਸਿਮਰਦੇ, ਉਹਦੇ ਨਾਲ ਜੁੜੇ ਨਹੀਂ ਹੋਏ, ਮੈਂ ਉਹਨਾਂ ਦੀ ਸੰਗਤ ਵੀ ਨਹੀਂ ਕਰਦਾ, ਮੈਂ ਉਹਨਾਂ ਦੇ ਨੇੜੇ ਵੀ ਨਹੀਂ ਜਾਂਦਾ, ਮੈਂ ਉਹਨਾਂ ਨਾਲ ਕੋਈ ਮੇਲ ਜੋਲ ਨਹੀਂ ਰੱਖਦਾ, ਮੈਂ ਉਹਨਾਂ ਨਾਲ ਕੋਈ ਕੰਮ ਕਾਰ ਨਹੀਂ ਕਰਦਾ, ਉਹਨਾਂ ਕੋਲ ਬੈਠਦਾ ਵੀ ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਦਾ। ਇਹ ਚੀਜ਼ ਸਾਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ। ਇਹ ਅਸੀਂ ਕਿਤੇ ਇਹ ਨਾ ਸਮਝ ਲਈਏ ਕਿ ਭਗਤ ਜੀ ਨੇ ਆਪਣੀ ਜ਼ਿੰਦਗੀ ਦੀ ਪਾਲਿਸੀ ਸਾਨੂੰ ਦੱਸੀ ਹੈ। ਇਹ ਅਸਲ ਦੇ ਵਿੱਚ ਇੱਕ ਬੜਾ ਵੱਡਾ ਉਪਦੇਸ਼ ਹੈ ਗੁਰਮਤਿ ਦਾ ਕਿ ਅਸੀਂ ਸਿਰਫ ਉਹਨਾਂ ਲੋਕਾਂ ਦੇ ਨੇੜੇ ਹੀ ਰਹਿਣਾ ਹੈ। ਹੋਰ ਵੀ ਥਾਵਾਂ ਦੇ ਉੱਤੇ, ਅਨੇਕਾਂ ਥਾਵਾਂ ਦੇ ਉੱਤੇ ਗੁਰਬਾਣੀ ਦੇ ਵਿੱਚ ਉਪਦੇਸ਼ ਦਿੱਤਾ ਗਿਆ ਹੈ, ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਐ ਭਾਗ। ਤਾਂ ਇਹ ਯਾਦ ਰੱਖਣਾ ਚਾਹੀਦਾ ਸਾਨੂੰ ਕਿ ਜਿਹੜਾ ਜਦ ਤੱਕ ਅਸੀਂ ਆਪਣੀ ਸੰਗਤ ਗੁਰਮੁਖਾਂ ਦੇ ਨਾਲ ਨਹੀਂ ਰੱਖਦੇ, ਜਦ ਤੱਕ ਅਸੀਂ ਆਪਣੀ ਸੰਗਤ ਪ੍ਰਭੂ ਨਾਲ ਜੁੜਿਆ ਹੋਇਆ ਨਾਲ ਨਹੀਂ ਰੱਖਦੇ, ਉਦੋਂ ਤੱਕ ਸਾਡੇ ਬਾਕੀ ਕੀਤੇ ਹੋਏ ਕੰਮ ਵੀ ਵਿਅਰਥ ਹਨ। ਉਦੋਂ ਤੱਕ ਸਾਡਾ ਕੀਤਾ ਹੋਇਆ ਸਾਰਾ ਕੁਝ ਵਿਅਰਥ ਹੈ, ਕਿਉਂਕਿ ਸਾਡੇ ਜੀਵਨ ਦਾ ਮਨੋਰਥ ਪੂਰਾ ਨਹੀਂ ਹੋ ਸਕਦਾ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਤਬੀਅਤ ਕੁਝ ਠੀਕ ਨਾ ਹੋਣ ਕਰਕੇ ਮੈਂ ਕੁਝ ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਿਆ, ਤਾਂ ਕਿਰਪਾ ਕਰਕੇ ਖਿਮਾ ਕਰਨ ਦੀ ਕਿਰਪਾ ਕਰਤਾ ਕਰਨਾ ਜੀ, ਕਿਰਪਾਲਤਾ ਕਰਨੀ, ਹੋਈਆਂ ਭੁੱਲਾਂ ਨੂੰ ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।